ਇਹ ਹੈ ਜੀ ਤੀਜੀ ਪੌੜੀ ਦੀ ਛੇਵੀਂ ਪੰਕਤੀ, ਗਾਵੈ ਕੋ ਜੀਅ ਲੈ ਫਿਰਿ ਦੇਹ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਗਾਵੈ ਕੋ ਜੀਅ ਲੈ ਫਿਰਿ ਦੇਹ। ਗਾਵੇ ਕੋ, ਕਈ ਮਨੁੱਖ ਇਹੀ ਗਾਉਂਦੇ ਹਨ ਜੀ। ਗਾਵੇ ਕੋ, ਕਈ ਮਨੁੱਖ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ ਕਿ ਉਹ ਜੀ ਬਣਾ ਦਿੰਦਾ ਹੈ, ਭਾਵ ਜਿੰਦਾ ਪਾ ਦਿੰਦਾ ਹੈ, ਆਤਮਾ ਪਾ ਦਿੰਦਾ ਹੈ ਜਿਹੜਾ ਪਹਿਲਾਂ ਸਿਰਜਿਆ ਸੀਗਾ ਜੀ। ਠੀਕ ਹੈ ਜੀ। ਲੈ ਫਿਰ ਦੇ, ਤੇ ਲੈ ਲੈਂਦਾ ਹੈ ਜੀ, ਵਾਪਸ ਕੱਢ ਲੈਂਦਾ ਜਿਹੜੀ ਜਿੰਦਾ ਪਹਿਲਾਂ ਪਾਈਆਂ ਸੀ, ਫਿਰ ਕੱਢ ਕੇ ਦੇ ਹੋਰ ਦੇ ਵਿੱਚ ਪਾ ਦਿੰਦਾ ਹੈ ਜੀ, ਮੁੜ ਕੇ ਉਲਟ ਕੇ। ਭਾਵ ਜਿਹੜਾ ਪਹਿਲਾਂ ਜਿਹੜਾ ਆਪਾਂ ਸੁਣਿਆ ਸੀਗਾ ਪਿਛਲੇ, ਗਾਵੇ ਕੋ ਸਾਜ ਕਰੇ ਤਨ ਖੇਹ ਜਿਹੜਾ ਆਇਆ ਸੀਗਾ, ਪਹਿਲਾਂ ਪ੍ਰਭੂ ਪਰਮਾਤਮਾ ਸਾਜਦਾ, ਪ੍ਰਭੂ ਪਰਮਾਤਮਾ ਸਿਰਜਣਾ ਕਰਦਾ ਤੇ ਉਸ ਨੂੰ ਮਿੱਟੀ ਬਣਾ ਦਿੰਦਾ, ਉਹ ਉਹਦੇ ਨਾਲ ਹੀ ਸੰਬੰਧਿਤ ਹੈ ਜੀ। ਉਹਨੂੰ ਸਾਜ ਕੇ ਉਸ ਦੇ ਵਿੱਚ ਜੀ ਪਾ ਦਿੰਦਾ ਹੈ, ਭਾਵ ਸਰੀਰਾਂ ਨੂੰ ਘੜ ਕੇ ਉਸ ਦੇ ਵਿੱਚ ਜਿੰਦ ਪਾ ਦਿੰਦਾ ਹੈ ਜੀ, ਉਸ ਵਿੱਚ ਆਤਮਾ ਪਾ ਦਿੰਦਾ ਹੈ, ਉਸ ਵਿੱਚ ਜਾਨਾਂ ਪਾ ਦਿੰਦਾ ਹੈ ਜੀ। ਤੇ ਕਈ ਮਨੁੱਖ ਇਹ ਕਹਿੰਦੇ ਨੇ ਗਾਵੇ ਕੋ ਜੀ, ਫਿਰ ਜਿਹੜਾ ਗਾਵੇ ਕੋ ਹੈ ਜੀ, ਇਹ ਲੈ ਫਿਰ ਦੇ ਨਾਲ ਵੀ ਆ ਜਾਣਾ ਵੀ ਲੈ ਫਿਰ ਦੇ, ਭਾਵ ਇੱਕ ਦੇ ਵਿੱਚ ਪਾ ਕੇ ਉਹਦੇ ਵਿੱਚੋਂ ਕੱਢ ਕੇ ਫਿਰ ਦੂਸਰੀ 'ਚ ਪਾ ਦਿੰਦਾ ਹੈ। ਅਰਥ ਹਨ ਜੀ, ਕਈ ਮਨੁੱਖ ਇਹ ਗਾਉਂਦੇ ਹਨ ਕਿ ਪ੍ਰਭੂ ਪਰਮਾਤਮਾ ਸਰੀਰ ਵਿੱਚ ਜਿੰਦ ਨੂੰ ਪਾ ਕੇ ਜੀਵਨ ਦਿੰਦਾ ਹੈ ਜੀ ਮਨੁੱਖ ਨੂੰ, ਅਤੇ ਫਿਰ ਜਿੰਦ ਨੂੰ ਸਰੀਰ ਵਿੱਚੋਂ ਕੱਢ ਲੈਂਦਾ ਹੈ। ਜਿਹੜੇ ਕਈ ਲੋਕੀ ਗੱਲ ਕਰਦੇ ਨੇ ਕਿ ਇੱਕ ਚੋਂ ਕੱਢ ਕੇ ਦੂਸਰੇ 'ਚ ਪਾਤੇ, ਜਾਂ ਰੀਕਾਰਨੇਸ਼ਨ ਦੀ ਗੱਲ ਹੁੰਦੀ ਆ, ਜਾਂ ਕਈ ਵਾਰ ਕਹਿੰਦੇ ਆ ਜੀ ਕਿ 84 ਲੱਖ ਜੂਨਾਂ ਦੀ ਗੱਲ ਹੋ ਜਾਂਦੀ ਆ, ਇਹ ਉਹ ਲੋਕ ਜਿਹੜੇ ਗਾਉਂਦੇ ਨੇ ਗੁਰੂ ਮਹਾਰਾਜ ਉਹਨਾਂ ਦੀ ਗੱਲ ਕਰਦੇ ਨੇ ਕਿ ਇਹ ਵੀ ਕਈ ਲੋਕ ਨੇ ਪ੍ਰਭੂ ਪਰਮਾਤਮਾ ਦੇ ਇਹ ਗੁਣਾਂ ਨੂੰ ਗਾਉਂਦੇ ਨੇ ਕਿ ਪਰਮਾਤਮਾ ਇੱਕ ਦੇ ਵਿੱਚੋਂ ਜਿੰਦ ਕੱਢ ਕੇ ਦੂਸਰੇ ਨੂੰ ਕਰ ਲੈਂਦੇ ਆ। ਜਿਹੜਾ ਕਰਮਾ ਜਾਂ ਰੀਇਨਕਾਰਨੇਸ਼ਨ ਜਿਹਦੀ ਗੱਲ ਕਰਦੇ ਆ, ਉਹ ਇਸ ਦੇ ਵਿੱਚ ਆ ਜਾਂਦਾ ਹੈ ਜੀ।